ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ, ਸੱਤਰ ਪਰਸੈਂਟ ਦੇ ਨੇੜੇ ਹੋ ਗਿਆ, ਤਾਂ ਸਾਡਾ ਛੇ, ਐਸੇ ਅਕਤੂਬਰ 'ਚ ਹੀ ਸਾਡਾ ਛੇ ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ ਚੌਦਾਂ ਲੱਖ ਟਿਊਬਵੈੱਲ ਨੇ, ਸਾਢੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ, ਲਗਭਗ ਛੇ ਹਜ਼ਾਰ ਕਰੋੜ ਤੋਂ ਵੱਧ ਉਹ ਸਬਸਿਡੀ ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ ਚੋਂ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ ਬਵੰਜਾ ਸੌ ਤੇ ਪਚਵੰਜਾ ਸੌ ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ ਛੇ ਹਜ਼ਾਰ, ਬਵੰਜਾ ਪਚਵੰਜਾ ਸੌ ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ ਮੈਂ, ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ। ਜਿਵੇਂ ਬਿਜਲੀ ਦਾ ਬਿੱਲ ਹੈ, ਜਿਵੇਂ ਬਿਜਲੀ ਦਾ ਬਿੱਲ ਹੈ, ਹਰ ਵਾਰ ਸਿਆਲ ਹੋਵੇ ਗਰਮੀ ਹੋਵੇ ਜ਼ੀਰੋ ਆਉਂਦਾ, ਕਿਉਂਕਿ ਅਸੀਂ ਇਹ ਸਕੀਮ ਉਸ ਕਰਕੇ ਚਲਾਈ ਕਿ ਦੁਬਾਰੇ ਬੰਦ ਨਹੀਂ ਕਰਨੀ, ਕੋਈ ਲੋਲੀਪੌਪ ਨਹੀਂ ਦੇਣਾ ਅਸੀਂ। ਅੱਜ ਜਿਵੇਂ ਹੁਣ ਮੋਦੀ ਜੀ ਕਰੀ ਜਾਂਦੇ ਰਹਿੰਦੇ ਆ, ਹਜ਼ਾਰ ਰੁਪਏ ਸਿਲੰਡਰ ਮਹਿੰਗਾ ਕਰਕੇ ਕਹਿੰਦੇ ਹੁਣ ਸੌ ਰੁਪਏ ਸਸਤਾ ਕਰਤਾ। ਲੈ ਬਾਕੀ ਬਾਕੀ ਨੌ ਸੌ ਤਾਂ ਭਾਈ ਤੈਂ ਬਣਾਇਆ, ਤੈਂ ਵਧਾਇਆ, ਬਸ ਸਿਰੇ ਦਾ ਸਿਰੇ ਦਾ ਗੱਪੀ। ਵੀਰੋ, ਇਹ ਨਾ ਉਦਾਂ ਦੀ ਗੱਲ ਹੈ, ਤੁਸੀਂ ਹੁਣ ਇਹ ਲੋਲੀਪੌਪ ਚ ਨਾ ਆ ਜਿਓ, ਕਿਉਂਕਿ ਮੈਂ ਦੁਕਾਨਦਾਰਾਂ ਦਾ ਦੁਕਾਨ ਦਾ ਜਿਹੜਾ ਕੰਮਕਾਰ ਉਹਨੂੰ ਵਧਾਉਣਾ ਚਾਹੁੰਦਾ। ਇਹ ਸਾਈਕਲ ਹੈ ਇੱਕ ਪੂਰਾ ਗੋਲ। ਜੇ ਕਿਸਾਨਾਂ ਦੀ ਜੇਬ 'ਚ ਪੈਸੇ ਹੋਣਗੇ ਤਾਂ ਉਹ ਬਾਜ਼ਾਰ ਆਉਣਗੇ, ਨਹੀਂ ਸਮਰਾਲੇ ਦੇ ਬਾਜ਼ਾਰ ਸੁੰਨੇ ਹੋ ਜਾਣਗੇ, ਕਿਉਂਕਿ ਜੇ ਲੋਕਾਂ ਕੋਲੇ ਪੈਸੇ ਹੀ ਨਾ ਹੋਇਆ ਬਾਜ਼ਾਰ ਕੀ ਕਰਨ ਆਉਣਗੇ ਫਿਰ।